ਹਾਂ, ਜਰਨੈਲ ਸਿੰਘ ਜੀ, ਇਹ ਜਿਹੜਾ ਪੁੱਤ ਹੈ, ਇਹਦਾ ਨਾਮ ਕੀ ਹੈ?
ਹਾਂਜੀ। ਇਹਦਾ ਨਾਮ ਤਾਂ ਜਸਨਦੀਪ ਹੈ ਜੀ।
ਜਸਨਦੀਪ। ਕਿੰਨੇ ਕੁ ਸਾਲ ਦਾ ਹੈ?
ਇਹ ਗਿਆਰ੍ਹਵਾਂ ਸਾਲ ਲੱਗਾ ਹੋਇਆ ਜੀ।
ਅੱਛਾ, ਇਹਦੀ ਮਾਂ ਕਿੰਨੇ ਟਾਈਮ ਤੋਂ ਰਹਿ ਰਹੀ ਹੈ ਇਸ ਤੋਂ ਮੁੰਡੇ ਤੋਂ?
ਦੋ ਸਾਲ ਤੋਂ ਜੀ।
ਅੱਛਾ, ਤੇ ਬੱਚੇ ਤੁਹਾਡੇ ਕੋਲ ਰਹਿ ਰਹੇ ਸੀ ਇਹ?
ਹਾਂ ਜੀ, ਸਾਡੇ ਕੋਲ ਰਹਿੰਦੇ।
ਅੱਜ ਕੀ ਦੱਸਿਆ ਤੁਹਾਨੂੰ ਮੁੰਡੇ ਨੇ, ਕੀ ਹੋਇਆ ਇਹਦੇ ਨਾਲ?
ਇਹ ਤਾਂ ਉੱਥੇ ਹੀ ਮੇਰਾ ਤਾਂ ਫੋਨ ਗਿਆ ਸੀ, ਮੈਂ ਤਾਂ ਇੱਥੇ ਫੈਕਟਰੀ 'ਚ ਚੌਂਕੀਦਾਰਾ ਕਰਦਾ।
ਹੂੰ
ਹੁਣ ਫੋਨ ਗਿਆ ਸੀ ਹੁਣੇ, ਮੈਨੂੰ ਕਹਿੰਦੇ ਕੋਠੇ ਤੋਂ ਡਿੱਗ ਗਿਆ।
ਕਹਿੰਦੇ ਪਤੰਗ ਉਡਾ ਰਹੇ ਦੱਸਿਆ ਇਹਨਾਂ ਨੇ।
ਹੈਂ, ਕੋਠੇ ਤੋਂ ਡਿੱਗ ਗਿਆ।
ਅੱਛਾ, ਕੋਠੇ ਡਿੱਗ ਗਿਆ।
ਹਾਂ ਜੀ, ਉਹ ਇਹਦੀ ਮਾਂ ਤਾਂ ਮਤਲਬ ਇਹਦੀ ਜਿਹੜੀ ਬਹੂ ਦੀ ਮਾਂ ਸੀ, ਉਹਨੇ ਗਾਹਾਂ ਜੱਟ ਤੋਂ ਪੈਸੇ ਪੂਸੇ ਲੈ ਕੇ।
ਤੁਹਾਡੇ ਪੋਤਰੇ ਦਾ ਨਾਮ ਕੀ ਹੈ?
ਪੋਤਰਾ ਜਸਨਦੀਪ ਆ ਜੀ।
ਕਿੰਨੇ ਕੁ ਸਾਲ ਦਾ ਹੈ?
ਇਹਨੂੰ ਗਿਆਰ੍ਹਵਾਂ ਸਾਲ ਲੱਗਾ ਹੋਇਆ।
ਗਿਆਰਾਂ ਬਾਰਾਂ ਸਾਲ ਦਾ ਹੈ।
ਹਾਂ, ਗਿਆਰਾਂ ਬਾਰਾਂ ਸਾਲ।
ਪਤਾ ਲੱਗਿਆ ਵੀ ਜਿਹੜੇ ਪਤੰਗ ਉਡਾ ਰਹੇ ਸੀ?
ਨਹੀਂ, ਪਤੰਗੇ ਤਾਂ ਉਹ ਚੜ ਜਾਂਦੇ ਸੀ ਜੀ ਉੱਤੇ ਹੱਥ ਨੇ ਕਿਤੇ ਉਹ ਕਰਕੇ ਕੋਈ ਪਤੰਗ ਪਤੰਗ ਉੱਥੇ ਇਸ ਵੇਲੇ ਕਿਹੜਾ।
ਨਹੀਂ, ਇਸ ਤੇਰੇ ਮੁੰਡੇ ਨਹੀਂ ਦੱਸਿਆ ਗੱਲ ਮੈਨੂੰ।
ਨਹੀਂ।
ਹਾਂ, ਕਿੱਥੇ ਰਹਿੰਦੀ ਹੈ?
ਬੱਚਿਆਂ ਦੀ ਮਾਂ ਇਹ ਬਗਾਨੇ ਆਪਦੇ ਪਿੰਡ ਰਹਿੰਦੀ ਹੈ ਜੀ ਉਹ।
ਤੁਹਾਡੇ ਕੋਲ ਨਹੀਂ ਰਹਿੰਦੀ?
ਨਹੀਂ ਰਹਿੰਦੀ ਜੀ।
ਅੱਜ ਇਹ ਬੱਚੇ ਦੋਨੋਂ ਕੀ ਕਰਦੇ ਸੀ ਛੱਤ 'ਤੇ?
ਪਤੰਗ ਚਲਾਉਂਦੇ ਸੀ ਜੀ।
ਪਤੰਗ ਉਡਾ ਰਹੇ ਸੀ। ਜੇ ਮਾਂ ਹੁੰਦੀ ਅੱਜ?
ਮੇਰੇ ਬੱਚੇ ਨੂੰ ਕੁਝ ਨਹੀਂ ਹੋਣਾ ਸੀ।
ਦੇਖੋ, ਤੁਸੀਂ ਦੇਖ ਰਹੇ ਹੋ। ਹਾਂਜੀ, ਕੀ ਡਾਕਟਰ ਸਾਹਿਬ, ਇਹ ਕੀ ਬੱਚਾ ਆਇਆ ਥਾ, ਕੀ ਨਾਮ ਜਸਨ ਦੱਸਿਆ?
ਜਸ਼ਨਦੀਪ ਸਿੰਘ ਨਾਮ ਹੈ ਬੱਚੇ ਦਾ, ਉਹਦੇ ਪਿਤਾ ਦਾ ਨਾਮ ਗੁਰਤੇਜ ਸਿੰਘ ਹੈ। ਕਲਾਰਾ ਪਿੰਡ ਦੇ ਰਹਿਣ ਵਾਸੀ ਸੀਗੇ ਇਹ। ਬੱਚੇ ਦੀ ਉਮਰ ਗਿਆਰਾਂ ਕੁ ਸਾਲ ਹੀ ਸੀਗੀ ਤੇ ਬੱਚੇ ਦੀ ਛੱਤ ਤੋਂ ਗਿਰਨ ਕਰਕੇ ਮੌਤ ਹੋਈ ਹੈ। ਜਿਵੇਂ ਘਰਦਿਆਂ ਨੇ ਦੱਸਿਆ ਕਿ ਉਹ ਪਤੰਗ ਉਡਾ ਰਿਹਾ ਸੀਗਾ, ਦੂਜੀ ਮੰਜ਼ਿਲ ਤੋਂ ਗਿਰਿਆ ਨੀਚੇ ਤੇ ਹੈਡ ਇੰਜਰੀ ਹੋ ਚੁੱਕੀ ਸੀ, ਕਾਫੀ ਬਲੀਡਿੰਗ ਹੋ ਚੁੱਕੀ ਸੀ। ਜਦ ਸਾਡੇ ਕੋਲ ਜਦੋਂ ਆਇਆ, ਉਹ ਬਰੋਡ ਡੈਡ ਹੀ ਸੀਗੇ। ਹਾਂਜੀ।
ਅੱਛਾ, ਤੁਸੀਂ ਚੈੱਕ ਕੀਤਾ ਮਤਲਬ?
ਹਾਂਜੀ ਹਾਂ, ਕੋਸ਼ਿਸ਼ ਤਾਂ ਮਤਲਬ ਉਸ ਤੋਂ ਬਾਅਦ ਤਾਂ ਕੁਝ ਰਹਿ ਨਹੀਂ ਜਾਂਦਾ। ਹਾਂਜੀ ਹਾਂ।
ਬੱਚਾ ਇੱਕਦਮ। ਹਾਂ, ਜਰਨੈਲ ਸਿੰਘ ਜੀ, ਇਹ ਜਿਹੜਾ ਪੁੱਤ ਹੈ, ਇਹਦਾ ਨਾਮ ਕੀ ਹੈ?
ਹਾਂਜੀ। ਇਹਦਾ ਨਾਮ ਤਾਂ ਜਸਨਦੀਪ ਹੈ ਜੀ।
ਜਸਨਦੀਪ। ਕਿੰਨੇ ਕੁ ਸਾਲ ਦਾ ਹੈ?
ਇਹ ਗਿਆਰ੍ਹਵਾਂ ਸਾਲ ਲੱਗਾ ਹੋਇਆ ਜੀ।
ਅੱਛਾ, ਇਹਦੀ ਮਾਂ ਕਿੰਨੇ ਟਾਈਮ ਤੋਂ ਰਹਿ ਰਹੀ ਹੈ ਇਸ ਤੋਂ ਮੁੰਡੇ ਤੋਂ?
ਦੋ ਸਾਲ ਤੋਂ ਜੀ।
ਅੱਛਾ, ਤੇ ਬੱਚੇ ਤੁਹਾਡੇ ਕੋਲ ਰਹਿ ਰਹੇ ਸੀ ਇਹ?
ਹਾਂ ਜੀ, ਸਾਡੇ ਕੋਲ ਰਹਿੰਦੇ।
ਅੱਜ ਕੀ ਦੱਸਿਆ ਤੁਹਾਨੂੰ ਮੁੰਡੇ ਨੇ, ਕੀ ਹੋਇਆ ਇਹਦੇ ਨਾਲ?
ਇਹ ਤਾਂ ਉੱਥੇ ਹੀ ਮੇਰਾ ਤਾਂ ਫੋਨ ਗਿਆ ਸੀ, ਮੈਂ ਤਾਂ ਇੱਥੇ ਫੈਕਟਰੀ 'ਚ ਚੌਂਕੀਦਾਰਾ ਕਰਦਾ।
ਹੂੰ
ਹੁਣ ਫੋਨ ਗਿਆ ਸੀ ਹੁਣੇ, ਮੈਨੂੰ ਕਹਿੰਦੇ ਕੋਠੇ ਤੋਂ ਡਿੱਗ ਗਿਆ।
ਕਹਿੰਦੇ ਪਤੰਗ ਉਡਾ ਰਹੇ ਦੱਸਿਆ ਇਹਨਾਂ ਨੇ।
ਹੈਂ, ਕੋਠੇ ਤੋਂ ਡਿੱਗ ਗਿਆ।
ਅੱਛਾ, ਕੋਠੇ ਡਿੱਗ ਗਿਆ।
ਹਾਂ ਜੀ, ਉਹ ਇਹਦੀ ਮਾਂ ਤਾਂ ਮਤਲਬ ਇਹਦੀ ਜਿਹੜੀ ਬਹੂ ਦੀ ਮਾਂ ਸੀ, ਉਹਨੇ ਗਾਹਾਂ ਜੱਟ ਤੋਂ ਪੈਸੇ ਪੂਸੇ ਲੈ ਕੇ।
ਤੁਹਾਡੇ ਪੋਤਰੇ ਦਾ ਨਾਮ ਕੀ ਹੈ?
ਪੋਤਰਾ ਜਸਨਦੀਪ ਆ ਜੀ।
ਕਿੰਨੇ ਕੁ ਸਾਲ ਦਾ ਹੈ?
ਇਹਨੂੰ ਗਿਆਰ੍ਹਵਾਂ ਸਾਲ ਲੱਗਾ ਹੋਇਆ।
ਗਿਆਰਾਂ ਬਾਰਾਂ ਸਾਲ ਦਾ ਹੈ।
ਹਾਂ, ਗਿਆਰਾਂ ਬਾਰਾਂ ਸਾਲ।
ਪਤਾ ਲੱਗਿਆ ਵੀ ਜਿਹੜੇ ਪਤੰਗ ਉਡਾ ਰਹੇ ਸੀ?
ਨਹੀਂ, ਪਤੰਗੇ ਤਾਂ ਉਹ ਚੜ ਜਾਂਦੇ ਸੀ ਜੀ ਉੱਤੇ ਹੱਥ ਨੇ ਕਿਤੇ ਉਹ ਕਰਕੇ ਕੋਈ ਪਤੰਗ ਪਤੰਗ ਉੱਥੇ ਇਸ ਵੇਲੇ ਕਿਹੜਾ।
ਨਹੀਂ, ਇਸ ਤੇਰੇ ਮੁੰਡੇ ਨਹੀਂ ਦੱਸਿਆ ਗੱਲ ਮੈਨੂੰ।
ਨਹੀਂ।
ਹਾਂ, ਕਿੱਥੇ ਰਹਿੰਦੀ ਹੈ?
ਬੱਚਿਆਂ ਦੀ ਮਾਂ ਇਹ ਬਗਾਨੇ ਆਪਦੇ ਪਿੰਡ ਰਹਿੰਦੀ ਹੈ ਜੀ ਉਹ।
ਤੁਹਾਡੇ ਕੋਲ ਨਹੀਂ ਰਹਿੰਦੀ?
ਨਹੀਂ ਰਹਿੰਦੀ ਜੀ।
ਅੱਜ ਇਹ ਬੱਚੇ ਦੋਨੋਂ ਕੀ ਕਰਦੇ ਸੀ ਛੱਤ 'ਤੇ?
ਪਤੰਗ ਚਲਾਉਂਦੇ ਸੀ ਜੀ।
ਪਤੰਗ ਉਡਾ ਰਹੇ ਸੀ। ਜੇ ਮਾਂ ਹੁੰਦੀ ਅੱਜ?
ਮੇਰੇ ਬੱਚੇ ਨੂੰ ਕੁਝ ਨਹੀਂ ਹੋਣਾ ਸੀ।
ਦੇਖੋ, ਤੁਸੀਂ ਦੇਖ ਰਹੇ ਹੋ। ਹਾਂਜੀ, ਕੀ ਡਾਕਟਰ ਸਾਹਿਬ, ਇਹ ਕੀ ਬੱਚਾ ਆਇਆ ਥਾ, ਕੀ ਨਾਮ ਜਸਨ ਦੱਸਿਆ?
ਜਸ਼ਨਦੀਪ ਸਿੰਘ ਨਾਮ ਹੈ ਬੱਚੇ ਦਾ, ਉਹਦੇ ਪਿਤਾ ਦਾ ਨਾਮ ਗੁਰਤੇਜ ਸਿੰਘ ਹੈ। ਕਲਾਰਾ ਪਿੰਡ ਦੇ ਰਹਿਣ ਵਾਸੀ ਸੀਗੇ ਇਹ। ਬੱਚੇ ਦੀ ਉਮਰ ਗਿਆਰਾਂ ਕੁ ਸਾਲ ਹੀ ਸੀਗੀ ਤੇ ਬੱਚੇ ਦੀ ਛੱਤ ਤੋਂ ਗਿਰਨ ਕਰਕੇ ਮੌਤ ਹੋਈ ਹੈ। ਜਿਵੇਂ ਘਰਦਿਆਂ ਨੇ ਦੱਸਿਆ ਕਿ ਉਹ ਪਤੰਗ ਉਡਾ ਰਿਹਾ ਸੀਗਾ, ਦੂਜੀ ਮੰਜ਼ਿਲ ਤੋਂ ਗਿਰਿਆ ਨੀਚੇ ਤੇ ਹੈਡ ਇੰਜਰੀ ਹੋ ਚੁੱਕੀ ਸੀ, ਕਾਫੀ ਬਲੀਡਿੰਗ ਹੋ ਚੁੱਕੀ ਸੀ। ਜਦ ਸਾਡੇ ਕੋਲ ਜਦੋਂ ਆਇਆ, ਉਹ ਬਰੋਡ ਡੈਡ ਹੀ ਸੀਗੇ। ਹਾਂਜੀ।
ਅੱਛਾ, ਤੁਸੀਂ ਚੈੱਕ ਕੀਤਾ ਮਤਲਬ?
ਹਾਂਜੀ ਹਾਂ, ਕੋਸ਼ਿਸ਼ ਤਾਂ ਮਤਲਬ ਉਸ ਤੋਂ ਬਾਅਦ ਤਾਂ ਕੁਝ ਰਹਿ ਨਹੀਂ ਜਾਂਦਾ। ਹਾਂਜੀ ਹਾਂ।
ਬੱਚਾ ਇੱਕਦਮ।